ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਜਿਹੜਾ ਧਰੁਵ ਰਾਠੀ ਹੈ, ਉਹਦੀ ਇੱਕ ਹੋਰ ਵੀਡੀਓ ਸੁਣ ਰਿਹਾ ਸੀਗਾ। ਜਦ ਸਵੇਰੇ ਮੇਰੇ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ, ਹੋਰ ਵੀ ਜਿਹੜੀ ਜਥੇਬੰਦੀਆਂ ਉਹਨਾਂ ਵੱਲੋਂ ਉਹਨੂੰ ਕੁਐਸਚਨ ਕੀਤਾ ਗਿਆ ਕਿ ਇਹ ਜਿਹੜੀ ਵੀਡੀਓ ਹੈ ਇਹ ਬਿਲਕੁਲ ਗਲਤ ਬਣੀ ਹੋਈ ਹੈ, ਬਿਲਕੁਲ ਵੀਡੀਓ 'ਚ ਬੇਅਦਬੀ ਹੋ ਰਹੀ ਹੈ, ਗੁਰੂ ਸਾਹਿਬ ਦੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ, ਗਲਤ ਇਤਿਹਾਸ ਦੱਸਿਆ ਜਾ ਰਿਹਾ। ਉਸ ਤੋਂ ਬਾਅਦ ਜਿਹੜਾ ਧਰੁਵ ਰਾਠੀ ਹੈ, ਉਹਨੂੰ ਹਰ ਕਿਸੇ ਨੇ ਕਿਹਾ ਕਿ ਇਹ ਵੀਡੀਓ ਡਿਲੀਟ ਹੋਣੀ ਚਾਹੀਦੀ ਹੈ, ਇਹ ਵੀਡੀਓ YouTube ਤੋਂ ਹਟਾ ਦੇਣੀ ਚਾਹੀਦੀ ਹੈ। ਪਰ ਉਹ ਆਪਣੇ ਆਪ ਨੂੰ ਬੜਾ ਵੱਡਾ ਫੰਨੇ ਖਾਂ ਸਮਝ ਰਿਹਾ ਕਿ ਉਹਦੇ ਬੜੇ ਮਿਲੀਅਨ ਫੋਲੋਅਰਸ ਹੈ, ਤਾਂ ਉਹ ਕੁਛ ਵੀ ਕਰ ਸਕਦਾ ਜਾਂ ਕੁਛ ਵੀ ਬੋਲ ਸਕਦਾ, ਤਾਂ ਉਹਦੇ ਹੱਕ ਦੀ ਗੱਲ ਹੋਏਗੀ। ਤਾਂ ਮੈਂ ਉਹਦੇ ਕੰਨ 'ਚ ਇੱਕ ਗੱਲ ਪਾਉਣਾ ਚਾਹੁੰਦਾ, ਕਿਉਂਕਿ ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਧਰੁਵ ਰਾਠੀ ਦੀ ਇੱਕ ਹੋਰ ਵੀਡੀਓ ਆਈ ਹੈ, ਜਿਸ ਦੇ ਵਿੱਚ ਉਹ ਇਹ ਆਖ ਰਿਹਾ ਹੈ ਕਿ ਕੁਝ ਲੋਕਾਂ ਨੂੰ, ਯਾਨੀ ਕਿ ਕੁਝ ਸਿੱਖ ਲੋਕਾਂ ਨੂੰ ਇਹ ਜਿਹੜੀ ਵੀਡੀਓ ਹੈ ਉਹ ਠੀਕ ਨਹੀਂ ਲੱਗ ਰਹੀ, ਬਾਕੀਆਂ ਨੂੰ ਬੜੀ ਪਸੰਦ ਆ ਰਹੀ ਹੈ। ਤਾਂ ਮੈਂ ਧਰੁਵ ਰਾਠੀ ਨੂੰ ਕਹਿ ਦੇਣਾ ਚਾਹੁੰਦਾ, ਧਰੁਵ ਰਾਠੀ, ਸਿੱਖਾਂ ਦਾ ਬੁਖਾਰ ਨਾ ਚੈੱਕ ਕਰ। ਜੇਕਰ ਸਿੱਖਾਂ ਦਾ ਬੁਖਾਰ ਹਾਈ ਲੈਵਲ 'ਤੇ ਪਹੁੰਚ ਗਿਆ, ਪਰ ਤੂੰ ਕਿਸ ਲੈਵਲ 'ਤੇ ਜਾਏਗਾ ਇਹ ਕਿਸੇ ਨੂੰ ਨਹੀਂ ਪਤਾ, ਤੈਨੂੰ ਆਪ ਨੂੰ ਨਹੀਂ ਪਤਾ। ਤੂੰ ਜਿਹੜਾ ਵੀਡੀਓ ਪਾ ਕੇ ਹੁਣੇ ਥੋੜ੍ਹੀ ਦੇਰ ਪਹਿਲਾਂ ਇੱਕ ਗੱਲ ਆਖੀ ਹੈ ਕਿ ਮੈਨੂੰ ਦੱਸਿਆ ਜਾਏ ਕਿ ਮੈਂ ਵੀਡੀਓ ਡਿਲੀਟ ਕਰਾਂ ਕਿ ਨਾ ਕਰਾਂ, ਮੇਰੇ ਕਮੈਂਟਸ ਵਿੱਚ ਪਾਇਆ ਜਾਏ, ਤਾਂ ਮੈਂ ਕਮੈਂਟ ਕਮੂੰਟ 'ਚ ਪਾਉਣਾ ਨਹੀਂ ਜਾਣਦਾ। ਮੈਂ ਸਿੱਧਾ ਤੈਨੂੰ ਕਹਿ ਰਿਹਾ ਧਰੁਵ ਰਾਠੀ ਕਿ ਜਿਹੜੀ ਵੀਡੀਓ ਤੂੰ ਪਾਈ ਹੈ YouTube 'ਤੇ, ਮੈਂ ਤੈਨੂੰ ਸਵੇਰੇ ਵੀ ਚੇਤਾਵਨੀ ਦਿੱਤੀ ਸੀ, ਹੁਣ ਫਿਰ ਚੇਤਾਵਨੀ ਦੇ ਰਿਹਾ ਕਿ ਜਿਹੜੀ ਇਹ ਤੂੰ ਵੀਡੀਓ YouTube ਤੋਂ ਪਾਈ ਹੈ, ਜਿਹਦੇ ਵਿੱਚ ਬੇਅਦਬੀ ਤੋਂ ਇਲਾਵਾ ਕੁਛ ਨਹੀਂ ਹੈ, ਸਿੱਖ ਕੌਮ ਦੀ ਸੈਂਟੀਮੈਂਟਸ ਹਰਟ ਹੋਣ ਤੋਂ ਇਲਾਵਾ ਕੁਛ ਨਹੀਂ ਹੈ, ਧਾਰਮਿਕ ਭਾਵਾਂ ਨੂੰ ਖਰਾਬ ਕਰਨ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਤੂੰ ਚੰਦ ਵਿਊਜ਼ ਵਾਸਤੇ, ਚੰਦ ਪੈਸਿਆਂ ਵਾਸਤੇ, ਚੰਦ ਫੋਲੋਵਰਸ ਵਧਾਉਣ ਵਾਸਤੇ ਜਿਹੜੀ ਹੈ ਤੂੰ ਵੀਡੀਓ ਪਾਈ ਹੈ ਐਨੀਮੇਸ਼ਨ ਦੇ ਥਰੂ, ਏ ਆਈ ਵੀਡੀਓ ਦੇ ਥਰੂ, ਇਹ ਬਿਲਕੁਲ ਗਲਤ ਹੈ। ਮੈਂ ਤੈਨੂੰ ਸਿੱਧਾ ਤੇ ਸਪਸ਼ਟ ਕਹਿ ਰਿਹਾ ਕਿ ਇਹ ਜਿਹੜੀ ਵੀਡੀਓ ਹੈ ਆਪਣੇ YouTube ਦੇ ਪੇਜ ਤੋਂ ਡਿਲੀਟ ਕਰ ਦੇ। ਕਮੈਂਟਾਂ ਕਮੁੰਟਾਂ ਸਾਨੂੰ ਲਿਖਣਾ ਨਹੀਂ ਆਉਂਦਾ, ਅਸੀਂ ਤੈਨੂੰ ਮੂੰਹ 'ਤੇ ਬੋਲ ਰਹੇ ਹਾਂ। ਇਹ ਵੀਡੀਓ ਆਪਣੇ ਕੰਨ ਖੋਲ੍ਹ ਕੇ ਸੁਣ ਲੈ, ਦਿਮਾਗ 'ਚ ਇੱਕ ਗੱਲ ਪਾ ਲੈ ਕਿ ਇਹ ਜਿਹੜੀ ਵੀਡੀਓ ਹੈ ਸਮੁੱਚੀ ਸਿੱਖ ਕੌਮ ਨੂੰ ਪਸੰਦ ਨਹੀਂ ਆਈ।
ਇਹਦੇ ਵਿੱਚ ਸਭ ਕੁਝ ਗਲਤ ਹੈ। ਇਹ ਵੀਡੀਓ ਡਿਲੀਟ ਹੋਣੀ ਚਾਹੀਦੀ ਹੈ ਤੇਰੇ YouTube ਦੇ ਪੇਜ ਤੋਂ। ਔਰ ਅੱਗੋਂ ਤੋਂ ਧਿਆਨ ਰੱਖੀਂ ਕਿ ਐਸੀ ਕੋਈ ਵੀਡੀਓ ਬਣਾਉਣ ਦੀ ਲੋੜ ਨਹੀਂ ਹੈ। ਸਿੱਖ ਕੌਮ ਨੂੰ ਆਪਣਾ ਇਤਿਹਾਸ ਆਪ ਦੱਸਣਾ ਆਂਦਾ ਹੈ, ਅਸੀਂ ਆਪ ਦੱਸ ਲਾਂਗੇ। ਇਸ ਕਰਕੇ ਵੀਡੀਓ ਦੇ ਵਿੱਚ ਸਵਾਲ ਪੁੱਛਣ ਤੋਂ ਲਈ ਕਿ ਮੈਂ ਵੀਡੀਓ ਡਿਲੀਟ ਕਰਾਂ ਕਿ ਨਾ ਕਰਾਂ, ਵੀਡੀਓ 'ਚ ਮੈਂ ਕੁਝ ਬਲਰ ਕਰਦਾ ਕਿ ਨਾ ਕਰਾਂ, ਇਹ ਕੁਝ ਨਹੀਂ ਚੱਲਣਾ। ਸਿੱਧਾ ਤੇ ਸਪਸ਼ਟ ਕਿ ਇਹ ਜਿਹੜੀ ਜਿਹੜੀ ਵੀਡੀਓ ਹੈ ਜੋ ਬਹੁਤ ਹੀ ਗਲਤ ਹੈ, ਇਹਨੂੰ ਤੁਰੰਤ ਡਿਲੀਟ ਕਰ ਆਪਣੇ YouTube ਦੇ ਪੇਜ ਤੋਂ। ਇਸ ਤੋਂ ਇਲਾਵਾ ਕੁਝ ਨਹੀਂ।